ਮੋਹਾਲੀ ਇੱਕ ਫੈਕਟਰੀ ਦੇ ਵਿੱਚ ਬਲਾਸਟ ਹੋ ਚੁੱਕਿਆ, ਜਿੱਥੇ ਚਾਰ ਜ਼ਖਮੀ ਤੇ ਦੋ ਦੀ ਮੌਤ ਹੋ ਚੁੱਕੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਜਿਹੜੀ ਵੱਡੀ ਦਰਦਨਾਕ ਜਿਹੜੀ ਖਬਰ ਹੈ ਉਹ ਮੋਹਾਲੀ ਤੋਂ ਹੈ। ਮੋਹਾਲੀ ਇੱਕ ਫੈਕਟਰੀ ਦੇ ਵਿੱਚ ਬਲਾਸਟ ਹੋ ਚੁੱਕਿਆ, ਜਿੱਥੇ ਚਾਰ ਜ਼ਖਮੀ ਤੇ ਦੋ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਇਹ ਦਰਦਨਾਕ ਹਾਦਸੇ ਦੀਆਂ ਮੋਹਾਲੀ ਤੋਂ ਨੇ, ਜਿੱਥੇ ਮੋਹਾਲੀ ਇੱਕ ਆਕਸੀਜਨ ਪਲਾਂਟ ਦੇ ਵਿੱਚ ਬਲਾਸਟ ਦੀਆਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ, ਜਿੱਥੇ ਦਰਦਨਾਕ ਮੰਜ਼ਰ ਦੇਖਣ ਨੂੰ ਮਿਲਿਆ। ਜਿੱਥੇ ਇਹ ਬਲਾਸਟ ਹੋਇਆ ਆਕਸੀਜਨ ਫੈਕਟਰੀ ਦੇ ਵਿੱਚ, ਉੱਥੇ ਉਹਨਾਂ ਦੀ ਛੱਤ ਤੱਕ ਉੱਡ ਚੁੱਕੀ ਹੈ। ਦੇਖ ਸਕਦੇ ਹੋ, ਜਿਸਨੇ ਵੀ ਹਾਦਸਾ ਦੇਖਿਆ ਉਹਦੇ ਰੋਂਗਟੇ ਖੜੇ ਹੋ ਚੁੱਕੇ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਦਰਦਨਾਕ ਮੰਜ਼ਰ ਜਿਹੜਾ ਹੋਇਆ ਭਾਣਾ ਵਰਤਿਆ, ਇਹ ਮੋਹਾਲੀ ਦੇ ਵਿੱਚ ਹੈ, ਜਿੱਥੇ ਆਕਸੀਜਨ ਪਲਾਂਟ ਦੇ ਵਿੱਚ ਬਲਾਸਟ ਹੋਇਆ, ਚਾਰ ਜ਼ਖਮੀ, ਦੋ ਦੀ ਮੌਤ ਹੋ ਚੁੱਕੀ ਹੈ। ਸਰੀਰ ਦੇ ਜਾਣਕਾਰੀ ਦੇ ਮੁਤਾਬਕ ਸਰੀਰ ਦੇ ਕਈ ਟੁਕੜੇ ਤੱਕ ਹੋ ਚੁੱਕੀ ਹੈ, ਜਿਹੜੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਵੀ ਨਹੀਂ ਕਰ ਸਕਦੇ। ਦੇਖ ਸਕਦੇ ਹੋ, ਇਸ ਵਕਤ ਜਿਹੜੀ ਵੱਡੀ ਖਬਰ ਹੈ ਮੋਹਾਲੀ ਤੋਂ ਹੈ, ਜਿੱਥੇ ਦੋ ਦੀ ਮੌਤ ਹੋ ਚੁੱਕੀ ਹੈ, ਚਾਰ ਜ਼ਖਮੀ ਹੈ। ਆਕਸੀਜਨ ਪਲਾਂਟ ਹੈ ਫੇਸ ਨੌ ਮੋਹਾਲੀ ਦੇ ਵਿੱਚ। ਮੌਕੇ ਤੇ ਪ੍ਰਸ਼ਾਸਨ ਦੇ ਕਈ ਵੱਡੇ ਅਧਿਕਾਰੀ ਪਹੁੰਚ ਚੁੱਕੇ ਹੈ, ਹਾਲਾਤ ਦਾ ਜਾਇਜ਼ਾ ਲੈ ਰਹੇ ਹੈ। ਜ਼ਖਮੀਆਂ ਨੂੰ ਹਸਪੀਟਲ ਇਲਾਜ ਦੇ ਲਈ ਭਰਤੀ ਕਰਾ ਦਿੱਤਾ ਗਿਆ ਤੇ ਫਿਲਹਾਲ ਜਿਹੜੇ ਅਹ, ਜਿਹੜੇ ਦੋ ਬੰਦਿਆਂ ਦੀ ਮੌਤ ਹੋਈ ਹੈ, ਉਹਨਾਂ ਦੀ ਡੈੱਡ ਬੋਡੀ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ। ਕਈ ਸਰੀਰ ਦੇ ਟੁਕੜੇ ਤੱਕ ਹੋ ਚੁੱਕੇ ਆ। ਬਲਾਸਟ ਇੰਨਾ ਜ਼ਬਰਦਸਤ ਸੀ, ਮੋਹਾਲੀ ਦੇ ਫੇਸ ਨੌ ਦੇ ਵਿੱਚ ਆਕਸੀਜਨ ਪਲਾਂਟ ਦੇ ਵਿੱਚ ਇਹ ਬਲਾਸਟ ਹੋਇਆ। ਮੌਕੇ ਤੇ ਪ੍ਰਸ਼ਾਸਨ ਦੇ ਤਮਾਮ ਅਧਿਕਾਰੀ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੇ ਸਾਹਮਣੇ ਹੈ ਸਿੱਧੀਆਂ ਮੋਹਾਲੀ ਤੋਂ, ਜਿੱਥੇ ਹਾ- ਦਰਦਨਾਕ ਹਾਦਸੇ ਦੀਆਂ ਤਸਵੀਰਾਂ, ਚਾਰ ਜ਼ਖਮੀ, ਦੋ ਦੀ ਮੌਤ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ।
ਅੱਜ ਨਾ ਹਾਈਟੈਕ ਇੰਡਸਟਰੀਜ਼ ਨੇ, ਜਿੱਥੇ ਆਕਸੀਜਨ ਸਿਲੰਡਰਸ ਦੀ ਭਰ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ ਬਲਾਸਟ ਹੋ ਗਏ, ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਤੇ three to four injuries, injured patients ਨੇ। ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹਸਪੀਟਲ ਭੇਜ ਦਿੱਤਾ ਹੈਗਾ ਤੇ ਜਿਹੜੀ ਕੈਜੁਅਲਿਟੀਜ਼ ਨੇ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਰਹੇ ਹਾਂ ਜੀ।
ਕਾਰਨ ਕੀ ਹੈ ma'am?
That is a matter of investigation ਜੀ, ਹਾਲੇ ਕੁਛ ਉਹ 'ਤੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਗਲਾਸ ਇੰਨਾ ਤਗੜਾ ਸੀ, ਸ਼ੀਸ਼ੇ ਵਗੈਰਾ ਸਾਰੇ?
ਹਾਂਜੀ, ਪੂਰੀ ਰੂਫ ਜਿਹੜੀ ਹੈਗੀ ਹੈ ਉਹ ਸਾਰੀ ਜੀ ਉਹ ਉੱਡ ਗਈ ਹੈਗੀ ਹੈ। ਬਲਾਸਟ ਇੰਨਾ ਜ਼ਿਆਦਾ ਡੇਂਜਰਸ ਸੀਗਾ। ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਘਟਨਾ ਹੋਈ ਹੈ, ਕਿਹਨਾਂ ਕਾਰਨਾਂ ਕਾਰਨ ਹੋਈ ਹੈ ਤੇ ਕਿੰਨੇ ਵਿਅਕਤੀ ਜ਼ਖਮੀ ਦੱਸੇ ਜਾ ਰਹੇ?
ਇਹ ਬੇਸਿਕਲੀ ਆਕਸੀਜਨ ਫੈਕਟਰੀ ਹੈ ਹਾਈਟੈਕ ਗੈਸਿਸ, ਤੇ ਉਹਦੇ ਤੇ ਅ, ਅੱਜ ਆਕਸੀਜਨ ਸਿਲੰਡਰ ਦਾ ਬਲਾਸਟ ਹੋਇਆ ਹੈ। ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਕੈਜੂਅਲਟੀਜ਼ ਹੋਈਆਂ ਹੈ।
ਕਿੰਨੇ ਜਣੇ ਜ਼ਖਮੀ ਦੱਸੇ ਜਾ ਰਹੇ?
ਅ, ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ ਭੇ-
ਸਰ, ਕਾਰਨ ਕੀ ਰਿਹਾ ਹੈ?
ਇਹ ਅਜੇ ਅ, ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਤੇ
ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ। ਹਾਂਜੀ।
ਤੇ ਸਰ, ਇਹਨਾਂ ਜਿਹੜੇ ਅਹ, ਇਹਨਾਂ ਕੋਲ ਇਹਦੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ ਜਿਹੜੀ ਕਿ ਫਾਇਰ ਕੀ ਐਨਓਸੀ ਵਗੈਰਾ ਜਿਹੜੀ ਜਾਰੀ ਹੁੰਦੀ ਹੈ?
ਹਾਂ, ਉਹ ਸਾਰੀਆਂ ਅਸੀਂ ਹੁਣ ਇਹਦੇ ਇੱਥੇ ਅ, ਅਸੀਂ ਅਜੇ ਇਹਨਾਂ ਨੂੰ ਮੂਵ ਕਰ ਰਹੇ ਹਾਂ, ਜਿਹੜੇ ਕੈਜੂਅਲਟੀਜ਼ ਹੋਈਆਂ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਹੈ, ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ।